ਗਰਮੀ ਦੀਆਂ ਛੁੱਟੀਆਂ ਹੁੰਦੀਆਂ ਸੀ ਤਾਂ ਮਾਂ ਸਾਨੂੰ ਨਾ ਅਕਸਰ ਕੁਛ ਨਾ ਕੁਛ ਸਿਖਾਉਂਦੀ ਸੀਗੀ। ਮਤਲਬ ਜਦੋਂ ਸਾਡੀਆਂ ਛੁੱਟੀਆਂ ਹੋ ਜਾਣੀਆਂ ਤੇ ਮਾਂ ਨੇ ਕਹਿਣਾ ਵੀ ਤੁਸੀਂ ਵਿਹਲੇ ਨਹੀਂ ਬਹਿ ਸਕਦੇ, ਕੁਛ ਨਾ ਕੁਛ ਆਪਣਾ ਜ਼ਰੂਰ ਸਿੱਖੋ। ਕਿਉਂਕਿ ਮਾਂ ਮੇਰੀ ਚਾਹੇ ਬਹੁਤ ਜ਼ਿਆਦਾ ਪੜ੍ਹੀ ਲਿਖੀ ਨਹੀਂ ਸੀਗੀ, ਪਰ ਉਹਦੀ ਜਿਹੜੀ ਸੋਚਣ ਦੀ ਤਾਕਤ ਸੀ ਜਾਂ ਦ੍ਰਿਸ਼ਟੀ ਸੀ, ਉਹ ਬਹੁਤ ਵਧੀਆ ਸੀਗੀ। ਤੇ ਉਹ ਜਦੋਂ ਵੀ ਛੁੱਟੀਆਂ ਹੁੰਦੀਆਂ ਸੀ, ਫਿਰ ਸਾਨੂੰ ਕੁਛ ਨਾ ਕੁਛ ਸਿੱਖਣ ਵਾਸਤੇ ਲਾ ਦਿੰਦੀ ਹੁੰਦੀ ਸੀ। ਮੈਨੂੰ ਯਾਦ ਹੈ ਕਿ 10ਵੀਂ ਦੀਆਂ ਛੁੱਟੀਆਂ ਦੇ ਵਿੱਚ ਉਹਨੇ ਮੈਨੂੰ ਸਿਲਾਈ ਸਿੱਖਣ ਲਾਇਆ ਸੀ, 11ਵੀਂ ਦੀ ਛੁੱਟੀਆਂ ਦੇ ਵਿੱਚ ਉਹਨੇ ਮੈਨੂੰ ਪੇਂਟਿੰਗ ਸਿੱਖਣ ਲਾਇਆ ਸੀ, ਤੇ ਜਦੋਂ ਅਸੀਂ 12ਵੀਂ ਦੀਆਂ ਛੁੱਟੀਆਂ ਸਾਨੂੰ ਹੋਈਆਂ ਸੀਗੀਆਂ, ਉਹ ਲੰਬਾ ਸਮਾਂ ਹੋਈਆਂ ਸੀ, ਤਾਂ ਉਦੋਂ ਸਾਨੂੰ ਉਹਨੇ ਇੰਗਲਿਸ਼ ਦੀਆਂ ਕਲਾਸਾਂ ਪਿੰਡ ਦੇ ਵਿੱਚ ਸਿੱਖਣ ਵਾਸਤੇ ਲਾਇਆ ਸੀਗਾ। ਸੋ ਕਹਿਣ ਦਾ ਮਤਲਬ ਹੈ ਕਿ ਜਦੋਂ ਅਸੀਂ ਹੁੰਦੇ ਸੀ, ਸਾਡੇ ਸਮੇਂ ਦੇ ਵਿੱਚ ਮਾਵਾਂ ਨੂੰ ਇਹ ਬਹੁਤ ਹੁੰਦਾ ਸੀ ਕਿ ਜਿਹੜੀਆਂ ਕੁੜੀਆਂ ਆ ਹਨਾ, ਕੁਛ ਨਾ ਕੁਛ ਜ਼ਰੂਰ ਸਿੱਖ ਜਾਣ। ਤੇ ਉਹ ਸਿੱਖਿਆ ਹੋਇਆ ਹੀ ਹੈ ਕਿ ਅੱਜ ਸਾਡੇ ਬਹੁਤ ਸਾਰਾ ਜਿਹੜਾ ਉਹ ਕੰਮ ਆ ਰਿਹਾ ਹਨਾ। ਮੈਨੂੰ ਯਾਦ ਹੈ ਜਦੋਂ ਅਸੀਂ 10ਵੀਂ ਦੇ ਪੇਪਰ ਦਿੱਤੇ ਸੀਗੇ, ਤਾਂ ਪੇਪਰਾਂ ਤੋਂ ਮਗਰੋਂ ਅਸੀਂ ਵਿਹਲੇ ਸੀਗੇ, ਤਾਂ ਫਿਰ ਮਾਂ ਨੇ ਸਾਨੂੰ ਸਿਲਾਈ ਸਿੱਖਣ ਵਾਸਤੇ ਹਨਾ ਲਾਇਆ ਸੀਗਾ। ਤੇ ਸਿਲਾਈ ਸਿੱਖਣ ਵਾਸਤੇ ਉਦੋਂ ਬਹੁਤ ਜ਼ਿਆਦਾ ਡੀਪ ਕੁਛ ਨਹੀਂ ਸਿਖਾਇਆ ਜਾਂਦਾ ਸੀ। ਰੁਮਾਲਾਂ ਦੇ ਉੱਪਰ ਪਹਿਲਾਂ ਤਰਪਾਈ ਕਰਨੀ ਸਿਖਾਈ ਜਾਂਦੀ ਸੀਗੀ ਹਨਾ, ਤੇ ਫਿਰ ਉਸ ਤੋਂ ਮਗਰੋਂ ਛੋਟੇ ਛੋਟੇ ਜਿਹੜੇ ਗਾਰਮੈਂਟਸ ਸਿਖਾਏ ਜਾਂਦੇ ਸੀਗੇ, ਤੇ ਸੂਟ ਤਾਂ ਸਾਨੂੰ ਬਿਲਕੁਲ ਐਂਡ 'ਚ ਸਿਖਾਏ ਜਾਂਦੇ ਸੀਗੇ। ਤੇ ਅਸੀਂ ਪਿੰਡ ਤੋਂ ਜਾਂਦੇ ਹੁੰਦੇ ਸੀਗੇ ਨਾਲ ਦੇ ਪਿੰਡ ਦੇ ਵਿੱਚ, ਤੇ ਸਾਈਕਲਾਂ ਤੇ ਚਲੇ ਜਾਣਾ, ਤੇ ਉੱਥੇ ਜਿਹੜੀ ਪਿੰਡ ਦੀ ਭੈਣ ਸੀਗੀ, ਉਹਨਾਂ ਦੀ ਨੂੰਹ ਸੀਗੀ, ਉਹ ਸਾਨੂੰ ਸਿਖਾਉਂਦੀ ਹੁੰਦੀ ਸੀ। ਉਹਦਾ ਇੱਕ ਛੋਟਾ ਜਿਹਾ ਕਮਰਾ ਹੁੰਦਾ ਸੀ, 10-12 ਕੁੜੀਆਂ ਹੁੰਦੀਆਂ ਸੀ ਅਸੀਂ ਇਕੱਠੀਆਂ ਹੋ ਕੇ, ਤੇ ਫਿਰ ਉਹਨੇ ਸਾਨੂੰ ਸਿਖਾਉਣਾ ਤੇ ਬੜਾ ਮਜ਼ਾ ਆਉਂਦਾ ਹੁੰਦਾ ਸੀ ਉਦੋਂ ਸਿੱਖਣ ਦੇ ਵਿੱਚ ਵੀ। ਜਦੋਂ ਕੁੜੀਆਂ ਇਕੱਠੀਆਂ ਹੁੰਦੀਆਂ ਤੇ ਇਕੱਠੀਆਂ ਹੋ ਕੇ ਨਾਲੇ ਉਹ ਗੱਲਾਂ ਬਾਤਾਂ ਕਰਦੀਆਂ ਤੇ ਨਾਲੇ ਉਹ ਕੁਛ ਨਾ ਕੁਛ ਹਨਾ ਸਿੱਖੀ ਜਾਂਦੀਆਂ ਨੇ। ਤਾਂ ਉਦੋਂ ਫਿਰ ਅਸੀਂ ਉਹਨਾਂ ਦੇ ਘਰ ਚਲੇ ਜਾਂਦੇ, ਉਹਨੇ ਸਾਨੂੰ ਸਿਖਾਉਣਾ, ਮਤਲਬ ਸਵੇਰੇ 9 ਵਜੇ 10 ਵਜੇ ਅਸੀਂ ਚਲੇ ਜਾਣਾ, ਤੇ ਉਹਨੇ ਸਾਨੂੰ ਮਤਲਬ ਪੈਨ ਦੇ ਨਾਲ ਉਹ ਸਾਰੀ ਜਿਹੜੀ ਨਿਸ਼ਾਨ ਵਗੈਰਾ ਲਾਉਂਦੀ ਸੀ। ਉਦੋਂ ਚੌਕ ਚੂਕ ਨਹੀਂ ਹੁੰਦੇ ਸੀਗੇ, ਤੇ ਉਦੋਂ ਸਿਖਾਉਣ ਦਾ ਤਰੀਕਾ ਵੀ ਬੜਾ ਬੇਸਿਕ ਹੁੰਦਾ ਸੀਗਾ, ਬਹੁਤ ਡੀਪ ਕੁਛ ਨਹੀਂ ਸਿਖਾਇਆ ਜਾਂਦਾ ਸੀ। ਰੁਮਾਲਾਂ ਤੇ ਸਿਖਾਇਆ ਜਾਂਦਾ ਸੀ, ਛੋਟੇ ਛੋਟੇ ਗਾਰਮੈਂਟਸ ਜਾਂ ਤਰਪਾਈਆਂ ਕਰਨੀਆਂ ਸਿਖਾਉਂਦੇ ਸੀਗੇ, ਜਾਂ ਕਾਗਜ਼ਾਂ ਦੇ ਉੱਪਰ ਜ਼ਿਆਦਾ ਸਿਖਾਉਂਦੇ ਸੀਗੇ। ਅਖਬਾਰ ਅਸੀਂ ਘਰੋਂ ਲੈ ਜਾਣੇ ਤੇ ਅਖਬਾਰ ਦੇ ਉੱਤੇ ਉਹ ਫਿਰ ਸਾਨੂੰ ਸਿਖਾਉਂਦੀ ਹੁੰਦੀ ਸੀਗੀ, ਤੇ ਬੜਾ ਹੀ ਇੰਜੋਏ ਕਰਦੇ ਹੁੰਦੇ ਸੀਗੇ ਅਸੀਂ। ਕਹਿਣ ਦਾ ਮਤਲਬ ਮੇਰਾ ਇੰਨਾ ਕੁ ਹੈ ਕਿ ਸਾਡੇ ਸਮੇਂ ਦੇ ਵਿੱਚ ਜਿਹੜੀਆਂ ਸਾਡੀਆਂ ਮਾਵਾਂ ਹੁੰਦੀਆਂ ਸੀਗੀਆਂ, ਉਹਨਾਂ ਨੂੰ ਬਹੁਤ ਹੁੰਦਾ ਸੀ ਕਿ ਕੁੜੀਆਂ ਕੁਝ ਨਾ ਕੁਝ ਸਿੱਖ ਲੈਣ ਹਨਾ। ਫਿਰ ਜਦੋਂ ਪਲੱਸ 1 ਦੇ ਸਾਡੇ ਪੇਪਰ ਹੋਏ ਸੀਗੇ, ਤਾਂ ਫਿਰ ਮਾਂ ਨੇ ਸਾਨੂੰ ਪੇਂਟਿੰਗ ਸਿੱਖਣ ਵਾਸਤੇ ਲਾਇਆ ਸੀ। ਪੇਂਟਿੰਗ ਸਾਡੇ ਨਾਲ ਦੇ ਘਰ ਦੇ ਵਿੱਚ ਕੁੜੀ ਸੀਗੀ, ਉਹ ਅੰਮ੍ਰਿਤਸਰ ਤੋਂ ਪੇਂਟਿੰਗ ਸਿੱਖ ਕੇ ਆਈ ਹੋਈ ਸੀ, ਉਹਦੇ ਨਾਨਕੇ ਅੰਮ੍ਰਿਤਸਰ ਸੀਗੇ। ਤਾਂ ਫਿਰ ਉਹ ਕਹਿੰਦੀ ਕਿ ਮੈਂ ਪਿੰਡ ਦੇ ਵਿੱਚ ਵੀ ਕੁੜੀਆਂ ਨੂੰ ਸਿਖਾਉਂਗੀ, ਤੇ ਉਹਨੇ ਫਿਰ ਸਿਖਾਉਣਾ ਸ਼ੁਰੂ ਕੀਤਾ। ਤੇ ਉਹਨਾਂ ਦੀ ਰਾਹਦਾਰੀ ਹੁੰਦੀ ਸੀਗੀ, ਪਹਿਲਾਂ ਘਰਾਂ ਦੇ ਬਾਹਰ ਨਾ ਆਹ ਬਰਾਂਡੇ ਜਿਹੇ ਬਣੇ ਹੁੰਦੇ ਸੀਗੇ, ਲਾਈਟ ਵਗੈਰਾ ਨਹੀਂ ਉਦੋਂ ਹੁੰਦੀ ਸੀ, ਤੇ ਫਿਰ ਉਹ ਦਰੀ ਵਿਛਾ ਲੈਣੀ, ਅਸੀਂ ਸਾਰੇ ਜਣੇ ਉੱਥੇ ਸਿੱਖਦੇ ਤੇ ਬੜਾ ਹੀ ਇੰਜੋਏ ਕਰਦੇ ਹੁੰਦੇ ਸੀਗੇ। ਸਭ ਤੋਂ ਪਹਿਲਾਂ ਉਹਨੇ ਸਾਨੂੰ ਪੈਨ ਦੇ ਨਾਲ ਡਰਾ ਕਰ ਦੇਣਾ, ਤੇ ਫਿਰ ਜਦੋਂ ਅਸੀਂ ਬਰੱਸ਼ ਲੈ ਕੇ ਆਉਂਦੇ ਸੀ, ਅਸੀਂ ਬਹੁਤ ਖੁਸ਼ ਹੁੰਦੇ ਸੀ, ਕਲਰ ਲੈ ਕੇ ਆਉਂਦੇ ਅਸੀਂ ਬਹੁਤ ਖੁਸ਼ ਹੋਣਾ।
ਕਿਉਂਕਿ ਉਦੋਂ ਇਹ ਨਵੀਆਂ ਚੀਜ਼ਾਂ ਹੁੰਦੀਆਂ ਸੀਗੀਆਂ ਸਾਡੇ ਵਾਸਤੇ। ਤੇ ਉਹਨੇ ਸਾਨੂੰ ਡਰਾ ਕਰ ਦੇਣਾ ਤੇ ਅਸੀਂ ਉਹਦੇ ਤੇ ਫਿਰ ਸ਼ੇਡਿੰਗ ਕਰਨੀ, ਕਲਰਿੰਗ ਕਰਨੀ, ਪਹਿਲਾਂ ਲਾਈਨਿੰਗ ਸਿੱਖਣੀ ਤੇ ਬਹੁਤ ਹੀ ਬੇਸਿਕ ਤੋਂ ਅਸੀਂ, ਹਨਾ, ਉਹਨੇ ਸਾਨੂੰ ਸਿਖਾਉਣਾ ਤੇ ਅਸੀਂ ਬੜੇ ਪਿਆਰ ਦੇ ਨਾਲ 2-2, 3-3 ਘੰਟੇ ਸਿੱਖਣਾ। ਹਾਲਾਂਕਿ ਉਦੋਂ ਲਾਈਟ ਵਗੈਰਾ ਨਹੀਂ ਹੁੰਦੀਆਂ ਸੀ ਪਿੰਡਾਂ ਦੇ ਵਿੱਚ ਤੇ ਸਾਰੇ ਇਦਾਂ ਹੀ ਬੈਠ ਜਾਂਦੇ ਸੀ, ਗਰਮੀ ਵੀ ਨਹੀਂ ਲੱਗਦੀ ਹੁੰਦੀ ਸੀਗੀ, ਤੋ ਸਿੱਖਣ ਦਾ ਉਦੋਂ ਮਜ਼ਾ ਬਹੁਤ ਆਉਂਦਾ ਹੁੰਦਾ ਸੀਗਾ। ਫਿਰ ਅਸੀਂ ਪਲੱਸ 2 ਤੋਂ ਬਾਅਦ ਮਾਂ ਕਹਿਣ ਲੱਗੀ ਕਿ ਪਿੰਡ ਦੇ ਵਿੱਚ ਕੋਈ ਸੈਂਟਰ ਖੁੱਲਿਆ, ਉੱਥੇ ਨਾ ਅੰਗਰੇਜ਼ੀ ਸਿਖਾਉਣ ਵਾਸਤੇ ਆਏ ਹੋਏ ਨੇ। ਤੇ ਜਿਹੜੀ ਮੈਡਮ ਆ, ਉਹ ਬੜੇ ਹੀ ਪਿਆਰ ਨਾਲ ਸਾਨੂੰ ਵੀ ਅੰਗਰੇਜ਼ੀ ਸਿਖਾਉਂਦੀ ਹੁੰਦੀ ਸੀ। ਸੋ ਅਸੀਂ ਬੜੇ ਹੀ ਚਾਅ ਚਾਅ ਦੇ ਵਿੱਚ, ਕਿਉਂਕਿ ਉਦੋਂ ਅੰਗਰੇਜ਼ੀ ਸਿੱਖਣਾ ਮੈਨੂੰ ਲੱਗਦਾ ਕਿ ਬਹੁਤ ਜ਼ਿਆਦਾ ਮਾਣ ਵਾਲੀ ਗੱਲ ਸਮਝੀ ਜਾਂਦੀ ਸੀ ਵੀ ਅਸੀਂ ਅੰਗਰੇਜ਼ੀ ਸਿੱਖ ਰਹੇ ਹਾਂ, ਹਨਾ। ਤੇ ਅਸੀਂ ਅੰਗਰੇਜ਼ੀ ਸਿੱਖਣ ਸਵੇਰੇ ਸਵੇਰੇ ਕਾਪੀ ਲੈ ਕੇ ਚਲੇ ਜਾਣਾ ਤੇ ਉਹਨੇ ਬੜੇ ਹੀ ਪਿਆਰ ਨਾਲ ਸਾਨੂੰ ਵਰਡਸ ਜਿਹੜੇ ਆ, ਹਨਾ, ਉਹ ਸਿਖਾਉਣੇ ਤੇ ਅਸੀਂ ਸਿੱਖ ਲੈਣਾ, ਕਿਉਂਕਿ ਸਾਡਾ ਉੱਥੇ ਮਨ ਲੱਗ ਜਾਂਦਾ ਹੁੰਦਾ ਸੀਗਾ। ਕੋਈ ਵੀ ਚੀਜ਼ ਜਦੋਂ ਅਸੀਂ ਸਿੱਖਦੇ ਆ ਤਾਂ ਸਾਡਾ ਜਿਹੜਾ ਆ, ਹਨਾ, ਉਹਦੇ 'ਚ ਮਨ ਲੱਗਣਾ ਬਹੁਤ ਜ਼ਰੂਰੀ ਹੁੰਦਾ ਹੈ। ਤੇ ਅਸੀਂ ਉੱਥੇ ਬੈਠ ਜਾਣਾ ਤੇ ਉੱਥੇ ਉਹਦੇ ਕੋਲੋਂ ਅਸੀਂ ਮੈਡਮ ਕੋਲੋਂ ਇੰਗਲਿਸ਼ ਜਿਹੜੀ ਆ ਉਹ ਸਿੱਖਣੀ। ਤੇ ਉਸ ਤੋਂ ਬਾਅਦ ਫਿਰ ਅਸੀਂ ਹੋਰ ਵੀ, ਮਤਲਬ ਜਦੋਂ ਅੱਗੇ ਗਏ, ਬੀਏ ਵਗੈਰਾ ਕੀਤੀ, ਤਾਂ ਫਿਰ ਉਸ ਤੋਂ ਬਾਅਦ ਅਸੀਂ ਫੈਸ਼ਨ ਡਿਜ਼ਾਈਨਿੰਗ ਦਾ ਡਿਪਲੋਮਾ ਕੀਤਾ। ਸੋ ਮੇਰਾ ਸਿਰਫ ਇੰਨਾ ਹੀ ਕਹਿਣ ਦਾ ਮਤਲਬ ਆ ਕਿ ਸਮੇਂ ਦੇ ਬਦਲਣ ਨਾਲ ਹੁਣ ਬਹੁਤ ਕੁਝ ਜਿਹੜਾ ਆ ਉਹ ਬਦਲ ਗਿਆ ਆ। ਹੁਣ ਜਿਹੜੇ ਬੱਚੇ ਨੇ ਉਹ ਉਦੋਂ ਹੀ ਸਿੱਖਦੇ ਨੇ ਜਦੋਂ ਮਾਂ-ਬਾਪ ਕਹਿੰਦੇ ਨੇ ਕਿ ਤੁਸੀਂ ਆਹ ਚੀਜ਼, ਹਨਾ, ਸਿੱਖ ਲਓ। ਪਰ ਸਾਡੇ ਸਮੇਂ ਦੇ ਵਿੱਚ ਸਿੱਖਣ ਦਾ ਰੁਝਾਨ ਸੀਗਾ। ਮਾਵਾਂ ਇਹ ਕਹਿ ਦਿੰਦੀਆਂ ਹੁੰਦੀਆਂ ਸੀ ਕਿ ਜਿਹੜੀ ਸਿਲਾਈ ਕਢਾਈ ਉਹ ਬੇਸਿਕ ਚੀਜ਼ਾਂ ਨੇ, ਹਨਾ, ਤੇ ਤੁਸੀਂ ਆਪਦੇ ਕੱਪੜੇ ਨਹੀਂ ਸਿਉਂਵੋਗੇ ਤੇ ਕਮ ਸੇ ਕਮ ਜਿਹੜੇ ਫਟੇ ਪੁਰਾਣੇ ਹੈਗੇ ਆ, ਉਧੜੇ ਹੋਏ ਆ, ਉਹਨਾਂ ਨੂੰ ਤਾਂ ਸਿਉਣਾ ਮਾਰ ਹੀ ਲਓਗੇ। ਮੈਨੂੰ ਲੱਗਦਾ ਕਿ ਸਿੱਖਣ ਵਾਲੇ ਵਾਸਤੇ ਤੇ ਸਿਖਾਉਣ ਵਾਲੇ ਵਾਸਤੇ, ਦੋਵਾਂ ਵਾਸਤੇ ਜਿਹੜੀ ਇੱਛਾ ਸ਼ਕਤੀ ਹੈ, ਹਨਾ, ਉਹ ਅੰਦਰ ਬਹੁਤ ਜ਼ਰੂਰੀ ਹੈ ਕਿ ਆਪਾਂ ਕੁਝ ਸਿੱਖਣਾ ਚਾਹੁੰਦੇ ਆ ਜਾਂ ਜਿਹੜਾ ਸਿਖਾ ਰਿਹਾ ਉਹ ਕਿੰਨੇ ਵਧੀਆ ਢੰਗ ਨਾਲ ਸਿਖਾ ਰਿਹਾ ਆ। ਸੋ ਜਦੋਂ ਵੀ ਛੁੱਟੀਆਂ ਹੁੰਦੀਆਂ, ਮੈਨੂੰ ਲੱਗਦਾ ਹੈ ਕਿ ਸਾਨੂੰ ਆਪਣੇ ਬੱਚਿਆਂ ਨੂੰ ਕੁਛ ਨਾ ਕੁਛ ਜਿਹੜਾ ਆ ਉਹ ਸਿਖਾਉਂਦੇ ਰਹਿਣਾ ਚਾਹੀਦਾ। ਇਹਦੇ ਨਾਲ ਉਹਨਾਂ ਦੀ, ਕਹਿੰਦੇ ਨੇ ਕਿ ਜਿਹੜਾ ਗਿਆਨ ਹੈ ਉਹਦੀ ਕੋਈ ਸੀਮਾ ਨਹੀਂ ਹੁੰਦੀ। ਕੁਛ ਨਾ ਕੁਛ ਜਿਹੜੇ ਬੱਚੇ ਸਿੱਖਦੇ ਰਹਿੰਦੇ ਨੇ ਤਾਂ ਉਹ ਕਿਤੇ ਨਾ ਕਿਤੇ ਜ਼ਰੂਰ ਉਹਨਾਂ ਦੇ ਜੀਵਨ ਦੇ ਵਿੱਚ, ਹਨਾ, ਕੰਮ ਆਉਂਦਾ ਹੈ।